ਅੱਜ ਪੰਜ ਦਿਨ ਬੀਤ ਜਾਣ ਦੇ ਬਾਵਜੂਦ ਵੀ ਹਜੇ ਤੱਕ ਨਹੀਂ ਪਤਾ ਕਿ ਬਲਦੇਵ ਸਿੰਘ ਕੌਣ ਹੈ। ਹਲਕਾ ਜਿਹੜੇ ਐਮਐਲਏ ਨੇ, ਉਹਨਾਂ ਨੂੰ ਨਹੀਂ ਪਤਾ ਬਲਦੇਵ ਸਿੰਘ ਕੌਣ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਨਹੀਂ ਪਤਾ ਕੌਣ ਹੈ। ਵੀ ਹੁਣ ਇਹ ਕਿੱਡੀ ਵੱਡੀ ਘਾਟ ਹੈ ਸਰਕਾਰ ਦੀ ਕਿ ਜਿਹਨੂੰ ਕੋਈ ਜਾਣਦਾ ਹੀ ਨਹੀਂ, ਉਹਦਾ ਨਾਮ ਬਲਦੇਵ ਸਿੰਘ ਲਿਸਟ 'ਚ ਕਿੱਦਾਂ ਪੈ ਗਿਆ। ਮਾਰਕੀਟ ਕਮੇਟੀ ਦੀ ਚੇਅਰਮੈਨ ਦੀ ਕੁਰਸੀ ਹਾਕਾਂ ਮਾਰ ਰਹੀ ਹੈ, ਆਓ ਬਲਦੇਵ ਸਿੰਘ ਜੀ, ਆਓ ਬਲਦੇਵ ਸਿੰਘ ਜੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੌਣ ਹੈ ਬਲਦੇਵ ਸਿੰਘ? ਜੀ ਹਾਂ, ਜਗਰਾਓਂ ਮਾਰਕੀਟ ਕਮੇਟੀ ਦਾ ਚੇਅਰਮੈਨ ਬਲਦੇਵ ਸਿੰਘ, ਜਿਹੜਾ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਗੁੰਮਿਆ ਹੋਇਆ ਹੈ। ਗੁੰਮਿਆ ਸ਼ਬਦ ਮੈਂ ਇਸ ਲਈ ਵਰਤ ਰਿਹਾ ਕਿ ਸਰਕਾਰ ਨੇ ਇੱਕ ਲਿਸਟ ਜਾਰੀ ਕੀਤੀ ਜਿਹਦੇ ਵਿੱਚ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪੂਰੇ ਪੰਜਾਬ ਤੋਂ ਲਾਏ ਗਏ। ਸਾਰੀਆਂ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਨੇ ਅਹੁਦੇ ਸਾਂਭ ਲਏ ਜਾਂ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਗਈਆਂ, ਪਰ ਪੰਜਾਬ ਦੇ ਵਿੱਚ ਇਸ ਵਾਰ ਅਜਿਹਾ ਭੰਬਲਭੂਸਾ ਜਗਰਾਓਂ ਦੇ ਵਿੱਚ ਪਿਆ ਹੈ ਕਿ ਅੱਜ ਪੰਜ ਦਿਨ ਬੀਤ ਜਾਣ ਦੇ ਬਾਵਜੂਦ ਵੀ ਹਜੇ ਤੱਕ ਨਹੀਂ ਪਤਾ ਕਿ ਬਲਦੇਵ ਸਿੰਘ ਕੌਣ ਹੈ। ਹਲਕਾ ਜਿਹੜੇ ਐਮਐਲਏ ਨੇ, ਉਹਨਾਂ ਨੂੰ ਨਹੀਂ ਪਤਾ ਬਲਦੇਵ ਸਿੰਘ ਕੌਣ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਨਹੀਂ ਪਤਾ ਕੌਣ ਹੈ। ਜ਼ਿਲ੍ਹਾ ਪ੍ਰਧਾਨ ਨੂੰ ਨਹੀਂ ਪਤਾ ਬਲਦੇਵ ਸਿੰਘ ਕੌਣ ਹੈ। ਵਲੰਟੀਰਾਂ ਨੂੰ ਨਹੀਂ ਪਤਾ ਕੌਣ ਹੈ। ਆਲੇ ਦੁਆਲੇ ਹਲਕੇ ਦੇ ਵਿੱਚ ਵਿਚਰ ਰਹੇ ਲੋਕਾਂ ਨੂੰ ਨਹੀਂ ਪਤਾ ਵੀ ਇਹ ਬਲਦੇਵ ਸਿੰਘ ਹੈ ਕੌਣ। ਕਿੱਥੋਂ ਲਿਆ ਕੇ ਇੱਕ ਬੰਬ ਸਿੱਟਿਆ ਗਿਆ ਤੇ ਉਹ ਬਲਦੇਵ ਸਿੰਘ ਜਗਰਾਓਂ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾ ਦਿੱਤਾ ਗਿਆ। ਤੁਸੀਂ ਦੇਖੋ ਵੀ ਹੁਣ ਇਹ ਕਿੱਡੀ ਵੱਡੀ ਘਾਟ ਹੈ ਸਰਕਾਰ ਦੀ ਕਿ ਜਿਹਨੂੰ ਕੋਈ ਜਾਣਦਾ ਹੀ ਨਹੀਂ, ਉਹਦਾ ਨਾਮ ਬਲਦੇਵ ਸਿੰਘ ਲਿਸਟ 'ਚ ਕਿੱਦਾਂ ਪੈ ਗਿਆ, ਕਿੱਦਾਂ ਉਹ ਸਾਈਨ ਹੋ ਕੇ ਮਨਜ਼ੂਰੀਆਂ ਮਿਲ ਗਈਆਂ ਵੀ ਭਾਈ ਬਲਦੇਵ ਸਿੰਘ ਚੇਅਰਮੈਨ ਬਣੂਗਾ, ਜਦ ਕੋਈ ਬਲਦੇਵ ਸਿੰਘ ਕੋਈ ਹੈ ਹੀ ਨਹੀਂ। ਨਾ ਕੋਈ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈ, ਨਾ ਕੋਈ ਇਹਨਾਂ ਦਾ ਵਰਕਰ ਹੈ, ਨਾ ਹੀ ਇਹਨਾਂ ਦਾ ਕੋਈ ਅਹੁਦੇਦਾਰ ਹੈ, ਕੋਈ ਹੈ ਹੀ ਨਹੀਂ। ਕਿਸੇ ਗੁੰਮਸ਼ੁਦਾ ਬੰਦੇ ਨੂੰ ਚੱਕ ਕੇ ਆਮ ਆਦਮੀ ਪਾਰਟੀ ਨੇ ਚੇਅਰਮੈਨੀ ਦੇ ਕੇ ਜਗਰਾਓਂ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਤਾ। ਇਦੂੰ ਮਾੜੇ ਹਾਲਾਤ ਸਰਕਾਰ ਦੇ ਕੀ ਹੋਣਗੇ ਜਿਹਨੂੰ ਇਹ ਨਹੀਂ ਪਤਾ ਵੀ ਅਸੀਂ ਚੇਅਰਮੈਨ ਕਿਹਨੂੰ ਲਾ ਰਹੇ ਹਾਂ, ਪੰਜਾਬ ਦਾ ਵਿਕਾਸ ਕਿਵੇਂ ਕਰਨਗੇ? ਕੀ ਮੁੱਖ ਮੰਤਰੀ ਸਾਹਿਬ ਇਹਦਾ ਜਵਾਬ ਦੇਣਗੇ? ਜਗਰਾਓਂ ਦੇ ਵਿੱਚ ਸਭ ਤੋਂ ਪਹਿਲਾਂ ਦੌੜ ਦੇ ਵਿੱਚ ਸੀਗਾ ਗੋਪੀ ਸ਼ਰਮਾ। ਗੋਪੀ ਸ਼ਰਮਾ ਉਹ ਨੌਜਵਾਨ ਹੈ ਜਿਹੜਾ ਕਿ ਜਦੋਂ ਦੀ ਪਾਰਟੀ ਬਣੀ ਹੈ, ਆਮ ਆਦਮੀ ਪਾਰਟੀ ਹੋਂਦ ਚ ਆਈ ਹੈ, ਉਦੋਂ ਦਾ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਹੈ। ਇਸ ਤੋਂ ਬਾਅਦ ਵੀ ਐਮਐਲਏ ਵੀ ਜਿਨ੍ਹਾਂ ਤੇ ਹੱਥ ਧਰਦੇ ਨੇ, ਉਹਨਾਂ ਦਾ ਵੀ ਨਾਮ ਇਹਦੇ ਵਿੱਚ ਨਹੀਂ ਆਇਆ। ਸੋ ਇਹ ਬਲਦੇਵ ਸਿੰਘ ਕੌਣ ਹੈ? ਇੱਕ ਗੁੰਮਸ਼ੁਦਾ ਦੀ ਤਲਾਸ਼ ਹੈ। ਅਸੀਂ ਇਹ ਪੋਸਟਰ ਪਾ ਰਹੇ ਹਾਂ, ਭਗਵੰਤ ਸਿੰਘ ਮਾਨ ਇਹਦਾ ਜਵਾਬ ਦੇਣ ਵੀ ਜਗਰਾਓਂ ਮਾਰਕੀਟ ਕਮੇਟੀ ਦਾ ਚੇਅਰਮੈਨ ਬਲਦੇਵ ਸਿੰਘ ਹੈ ਕੌਣ? ਬਲਦੇਵ ਸਿੰਘ ਗੁੰਮਸ਼ੁਦਾ ਨੇ। ਜੇ ਭਾਈ ਤੁਹਾਨੂੰ ਕਿਤੇ ਮਿਲਣ ਜਗਰਾਓਂ ਮਾਰਕੀਟ ਕਮੇਟੀ ਦਾ ਚੇਅਰਮੈਨ, ਮੈਂ ਬਾਨਵੇਂ ਵਿਧਾਇਕਾਂ ਨੂੰ ਪੁੱਛਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ ਇਹ ਤੇ ਦੱਸਣ ਵੀ ਭਾਈ ਤੁਸੀਂ ਜਗਰਾਓਂ ਦਾ ਮਾਰਕੀਟ ਕਮੇਟੀ ਦਾ ਚੇਅਰਮੈਨ ਕਿਹਨੂੰ ਥਾਪਿਆ? ਜਿਹੜੇ ਕੋਈ ਪੱਤਰਕਾਰ ਬੋਲਦੇ ਨੇ ਉਹਨਾਂ ਤੇ ਪਰਚੇ ਦੇਣੇ ਤਾਂ ਤੁਹਾਨੂੰ ਬਹੁਤ ਆਉਂਦੇ ਨੇ। ਇੱਕ ਐਮਐਲਏ ਦੀ ਆਡੀਓ ਵਾਇਰਲ ਹੁੰਦੀ ਹੈ, ਉਸ ਪੱਤਰਕਾਰ ਤੇ ਜੋ ਕਿ ਮਨਿੰਦਰਜੀਤ ਸਿੱਧੂ ਆ, ਉੱਤੇ ਪਰਚਾ ਦੇਣਾ ਤਾਂ ਆਸਾਨ ਹੈ, ਪਰ ਬਲਦੇਵ ਸਿੰਘ ਨਹੀਂ ਲੱਭ ਰਿਹਾ। ਬਲਦੇਵ ਸਿੰਘ ਲੱਭਣਾ ਔਖਾ ਹੈ। ਸੁੱਤੇ ਹੋਏ ਨੇ ਚੁਣ ਲਿਆ।
ਜਿਨ੍ਹਾਂ ਨੇ ਲਿਸਟ ਪਾਸ ਕਰਾਈ, ਮੁੱਖ ਮੰਤਰੀ ਦੇ ਸਾਈਨ ਹੋਏ, ਪ੍ਰਿੰਸੀਪਲ ਸੈਕਟਰੀ ਨੇ ਚੁਣਿਆ ਜਾਂ ਹੋਰ ਵੀ ਜਿੰਨੇ ਬੰਦੇ ਨੇ ਜਿਨ੍ਹਾਂ ਦੀ ਇਹ ਸਾਰਾ ਨੌਲੇਜ, ਜਿਹੜੇ ਕਿ ਮੁੱਖ ਮੰਤਰੀ ਦਫ਼ਤਰ ਨਾਲ ਸੰਬੰਧਿਤ ਨੇ, ਉਹ ਬੰਦੇ ਸੁੱਤੇ ਹੀ ਰਹਿੰਦੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਿਆ ਬਲਦੇਵ ਸਿੰਘ ਹੈ ਕੌਣ, ਕਿਹਨੂੰ ਤੁਸੀਂ ਮਾਰਕੀਟ ਕਮੇਟੀ ਦਾ ਚੇਅਰਮੈਨ ਲਾ ਰਹੇ ਹੋ। ਅੱਜ ਪੰਜ ਦਿਨ ਬੀਤ ਜਾਣ ਦੇ ਬਾਵਜੂਦ ਵੀ ਮਾਰਕੀਟ ਕਮੇਟੀ ਦੀ ਚੇਅਰਮੈਨ ਦੀ ਕੁਰਸੀ ਹਾਕਾਂ ਮਾਰ ਰਹੀ ਹੈ, ਆਓ ਬਲਦੇਵ ਸਿੰਘ ਜੀ, ਆਓ ਬਲਦੇਵ ਸਿੰਘ ਜੀ। ਪਰ ਇਹ ਬਲਦੇਵ ਸਿੰਘ, ਜਿਹੜੇ ਬਲਦੇਵ ਸਿੰਘ ਹੋਣਗੇ, ਉਹ ਪੁਰਾਣੇ ਵਰਕਰਾਂ ਦਾ ਹੱਕ ਖਾ ਕੇ ਸ਼ਾਇਦ ਗੂੜ੍ਹੀ ਨੀਂਦ ਸੁੱਤੇ ਹੋਏ ਨੇ। ਸੋ ਇਸ ਲਈ ਤੁਸੀਂ ਵੀ ਭਾਈ ਬਲਦੇਵ ਸਿੰਘ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰੋ, ਜੇ ਕਿਤੇ ਮਿਲਦਾ ਹੈ ਤਾਂ ਸਾਨੂੰ ਜ਼ਰੂਰ ਦੱਸੋ, ਅਸੀਂ ਇਹ ਸਰਕਾਰ ਨੂੰ ਦੱਸਾਂਗੇ ਵੀ ਭਾਈ ਆਹ ਬਲਦੇਵ ਸਿੰਘ ਹੈ, ਤੁਸੀਂ ਇਹਨੂੰ ਚੁਣਿਆ। ਉਮੀਦ ਆ ਕਿ ਜਲਦੀ ਸਾਨੂੰ ਭਾਈ ਬਲਦੇਵ ਸਿੰਘ ਲੱਭ ਜੂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।